ਚਿਹਰੇ ਦੀਆਂ ਸਾਰੀ ਪ੍ਰੋਬਲਮ ਦਾ ਇੱਕੋ ਹੱਲ ਆਹ ਵਾਲਾ ਜਾਦੂਈ ਸਾਬਣ। ਬੱਲੇ ਬੱਲੇ ਬੱਲੇ! ਆਹ ਦੇਖੋ ਜੀ, ਮੇਰੇ ਹੱਥ 'ਚ ਨਿੰਮ ਆ ਤੇ ਘੀ ਗਵਾਰ ਆ। ਨਿੰਮ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਤੇ ਪੱਤਿਆਂ ਨੂੰ ਆਪਾਂ ਚੰਗੀ ਤਰ੍ਹਾਂ ਛਾਂਟ ਛਾਂਟ ਕੇ ਉੱਥੇ ਰੱਖ ਲਿਆ। ਨਾਲ ਆਪਾਂ ਲੈ ਲਿਆ ਜੀ ਘੀ ਗਵਾਰ। ਘੀ ਗਵਾਰ ਨੂੰ ਹੁਣ ਆਪਾਂ ਕੱਟ ਕੇ ਇਹਦਾ ਗੁੱਦਾ ਗੁੱਦਾ ਵੇਖਿਓ ਤੁਸੀਂ, ਵਿੱਚੋਂ ਕੱਢ ਲੈਣਾ ਵਾ ਤੇ ਕੱਢ ਕੇ ਐਨ ਭਾਂਡੇ ਦੇ ਵਿੱਚ ਰੱਖ ਲੈਣਾ ਵਾ ਤੇ ਮਿਕਸੀ ਦੇ ਵਿੱਚ ਇਹਦਾ ਕੱਢਣਾ ਜੀ ਆਪਾਂ ਜੂਸ ਚੰਗੀ ਤਰ੍ਹਾਂ। ਤੁਸੀਂ ਦੇਖੋ ਜਿੱਦਾਂ ਆਪਾਂ ਕੱਢ ਰਹੇ ਹਾਂ। ਤੇ ਨਾਲ ਹੀ ਆਪਾਂ ਇੱਕ ਕੌਲੀ ਲਵਾਂਗੇ ਜੀ ਹੋਰ ਐਕਸਟਰਾ ਦੇ ਵਿੱਚ। ਇੱਕ ਕੌਲੀ ਆਪਾਂ ਲੈ ਲਈ ਐਕਸਟਰਾ, ਇਹਦੇ ਵਿੱਚ ਪਾ ਲਿਆ ਜੀ ਆਪਾਂ ਘੀ ਗਵਾਰ ਛਿੱਲ ਕੇ ਤੇ ਵਿੱਚ ਪਾਵਾਂਗੇ ਜੀ ਦੋ ਵਿਟਾਮਿਨ ਈ ਦੇ ਕੈਪਸੂਲ। ਇਹ ਆਪਣੇ ਸਰੀਰ ਲਈ ਬਹੁਤ ਹੈਲਦੀ ਹੁੰਦੇ ਆ। ਤੇ ਇੱਕ ਭਾਂਡੇ ਵਿੱਚ ਗਰਮ ਪਾਣੀ ਰੱਖ ਲਿਆ ਵਾ ਤੇ ਨਾਲ ਹੀ ਦੂਜੇ ਪਾਸੇ ਆਪਾਂ ਮਿਕਸੀ 'ਚ ਪਾ ਕੇ ਸਾਰਾ ਕੁਝ ਗ੍ਰਾਈਂਡ ਕਰ ਲਿੱਤਾ। ਤੇ ਆਹ ਦੇਖੋ ਜੀ, ਇਹਦਾ ਕੱਢ ਲੈਣਾ ਆਪਾਂ ਰਸਾ ਐਨ ਨਿਚੋੜ ਕੇ, ਉਹ ਵੀ ਕੱਪੜੇ ਦੀ ਮਦਦ ਦੇ ਨਾਲ। ਜਿਹੜਾ ਇਹਦਾ ਰਸਾ ਵਾ ਨਾ, ਉਹ ਆਪਾਂ ਗੈਸ ਦੇ ਉੱਪਰ ਜਿਹੜਾ ਭਾਂਡਾ ਰੱਖਿਆ ਵਾ ਪਾਣੀ ਪਾ ਕੇ, ਉਹਦੇ ਵਿੱਚ ਇੱਕ ਡਬਲ ਭਾਂਡਾ ਰੱਖ ਕੇ ਉਹਦੇ ਵਿੱਚ ਪਾਵਾਂਗੇ ਜੀ ਆਪਾਂ ਸਾਬਣ। ਸਾਬਣ ਮੈਂ ਤਾਂ ਲਿਆ ਸੀਗਾ ਜੀ ਪੇਅਰਸ ਦਾ ਸਾਬਣ ਲਿਆ ਸੀਗਾ, ਜਿੱਦਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਆ। ਮੈਂ ਲਿਆ ਸੀ ਪੇਅਰਸ ਦਾ ਸਾਬਣ, ਤੁਸੀਂ ਕੋਈ ਵੀ ਸਾਬਣ ਬੇਸ ਲੈ ਸਕਦੇ ਆ। ਤੇ ਉਹਨੂੰ ਜਦੋਂ ਸਾਬਣ ਪਿਘਲ ਗਿਆ ਤੇ ਵਿੱਚ ਜਿਹੜਾ ਆਪਾਂ ਮਟੀਰੀਅਲ ਗ੍ਰਾਈਂਡ ਕਰਕੇ ਜਿਹੜਾ ਜੂਸ ਕੱਢਿਆ ਸੀ, ਉਹਨੂੰ ਆਪਾਂ ਵਿੱਚ ਚੰਗੀ ਤਰ੍ਹਾਂ ਪਾ ਦੇਣਾ ਵਾ ਤੇ ਜਿਹੜੇ ਮੋਲਡਿੰਗ ਆ, ਮੋਲਡਿੰਗ ਦੇ ਵਿੱਚ ਪਾ ਕੇ ਦਸ ਜਾਂ ਪੰਦਰਾਂ ਮਿੰਟ ਲਈ ਫਰਿੱਜ ਦੇ ਵਿੱਚ ਸਟੋਰ ਕਰ ਦੇਣਾ ਵਾ ਤੇ ਬਾਅਦ ਚੋਂ ਕੱਢੋਗੇ, ਤੁਸੀਂ ਦੇਖ ਰਹੇ ਆ ਜਾਦੂਈ ਸਾਬਣ ਬਣ ਗਿਆ ਵਾ। ਕਹਿੰਦੇ ਚਿਹਰੇ ਦੀ ਸਾਰੀ ਸਮੱਸਿਆ ਦਾ ਇੱਕੋ ਹੱਲ ਸਾਬਣ, ਨਿੰਮ ਦਾ ਸਾਬਣ ਜੀ। ਕਿੱਦਾਂ ਲੱਗਿਆ?